ਸਤਿ ਸ਼੍ਰੀ ਅਕਾਲ ਜੀ, ਮੈਂ Gurbinder Singh Bajwa। ਅੱਜ 27 ਸਤੰਬਰ 2025 ਦਾ ਦਿਨ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਜਿਹੜਾ 2 ਦਿਨਾਂ ਮੇਲਾ ਸੀਗਾ, ਅੱਜ ਉਹਦਾ ਆਖਰੀ ਦਿਨ ਸੀਗਾ। ਤੇ ਜਿਵੇਂ ਕਿ ਤੁਸੀਂ ਪਿਛਲੀਆਂ ਵੀਡੀਓ 'ਚ ਵੇਖ ਰਹੇ ਜੇ, ਸਾਡਾ ਸਮਾਂ ਨਹੀਂ ਉੱਥੇ ਜਾਣ ਦਾ, ਕਿਉਂਕਿ ਅਸੀਂ ਕਲਾਨੌਰ ਲਾਗੇ ਜਿਹੜੇ ਉਹ ਪੰਜ ਪਿੰਡ ਨੇ, ਉਹਨਾਂ ਵਿੱਚ 1200 ਏਕੜ ਕਣਕ ਬਿਜਾਈ ਦਾ ਜਿਹੜਾ ਟੀਚਾ ਵਾ, ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਵਾ ਸਾਡੇ ਗਰੁੱਪ ਨੇ, ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ। ਉਹ ਤੋਂ ਇਲਾਵਾ ਕਾਰ ਸੇਵਾ ਗਵਾਨਾ ਵਾਲੇ ਭਾਈ ਸੁਖਵਿੰਦਰ ਸਿੰਘ, 2500 ਏਕੜ ਉਹਨਾਂ ਦਾ ਆ, ਤੇ ਉਹਦੇ ਨਾਲ ਸੰਬੰਧਿਤ ਤਿਆਰੀਆਂ ਚੱਲ ਰਹੀਆਂ। ਪਹਿਲਾਂ ਪਰਾਲੀ ਨੂੰ ਵਿੱਚ ਨੱਪਿਆ ਜਾ ਰਿਹਾ, ਬੇਲਿੰਗ ਕੀਤੀ ਜਾ ਰਹੀ ਆ, ਕਟਰ ਫੇਰੇ ਜਾ ਰਹੇ ਆ, ਰੋਟਾਵੇਟਰ ਫੇਰਿਆ ਜਾ ਰਿਹਾ, ਤਵੀਆਂ ਫੇਰੀਆਂ ਜਾ ਰਹੀਆਂ। ਥੋੜ੍ਹਾ ਅੱਜ ਟਾਈਮ ਸੀਗਾ, ਉੱਧਰ ਸਾਰੇ ਆਪਰੇਸ਼ਨਾਂ ਦੇ ਵਿੱਚ ਸਾਡਾ ਖਜ਼ਾਨਚੀ ਪਲਵਿੰਦਰ ਸਿੰਘ ਲੱਗਾ ਹੋਇਆ, ਤੇ ਅਸੀਂ ਕਿਤੇ ਅੱਜ ਬੀਜ ਖਾਦ ਦਾ ਥੋੜ੍ਹਾ ਪਤਾ ਕਰਨਾ ਸੀ ਤੇ ਆਏ ਆ ਅੱਜ ਆਪਣੇ ਇਲਾਕੇ 'ਚ ਆ। ਤੇ ਆਹ ਸਾਰੀ ਜਿਹੜੀ ਆ ਇੱਥੇ ਆਮ ਤੌਰ ਤੇ ਤੁਸੀਂ ਦੇਖਦੇ ਜੇ, ਆਹ ਜਿਹੜੀ ਬਗੀਚੀ ਆ, ਇਹ ਮਹਾਰਾਜ ਦੀ ਕਿਰਪਾ ਸਦਕਾ ਇਹ ਸਾਰੀ ਸਬਜ਼ੀ, ਫਲ ਫਰੂਟ ਜਿਹੜਾ ਹੁੰਦਾ ਵਾ, ਸਾਡੀਆਂ ਲੋੜਾਂ ਜੋਗਾ ਲੱਗਦਾ ਆ। ਤੇ ਉਹਦੇ ਪਿੱਛੇ ਹਮੇਸ਼ਾ ਆਹ ਸਾਡਾ ਅੱਗ ਮੁਕਤ ਕਿਸਾਨ ਆ ਗੁਰਬਖਸ਼ ਸਿੰਘ, ਤੇ ਬਹੁਤ ਮਿਹਨਤੀ ਬੰਦਾ। ਡੇਅਰੀ ਵੀ ਥੋੜ੍ਹੀ ਜਿਹੀ ਹੈਗੀ ਆ, ਤੇ ਆਹ ਸਾਰਾ ਹਿੱਸਾ ਔਰਗੈਨਿਕ ਆ, ਔਰਗੈਨਿਕ ਬਾਸਮਤੀ ਆ, ਆਹ ਸਾਰੀ ਔਰਗੈਨਿਕ ਬਗੀਚੀ ਆ। ਤੇ ਸਬਜ਼ੀ ਦੇ ਆਪਾਂ ਬੀਜ ਇਕੱਠੇ ਕੀਤੇ ਸੀ ਸਾਰੇ, ਦੇਸੀ ਵੀ ਤੇ ਦੂਜੇ ਵੀ ਤੇ ਸੀਡ ਕਿੱਟਾਂ ਵੀ, ਤੇ ਉਹਦੇ ਲਾਉਣ ਬਾਰੇ ਡਏ ਹਾਂ ਵਿਚਾਰ ਕਰਨ। ਤੇ ਥੋੜ੍ਹੀ ਗਰਮੀ ਤੇ ਹੁੰਮਸ ਜੇ ਜ਼ਿਆਦਾ ਸੀ, ਉਹਨੂੰ ਥੋੜ੍ਹਾ ਜਿਹਾ ਡਿਲੇ ਕੀਤਾ ਤੇ ਉਹਦਾ ਹੀ ਵੇਖ ਰਹੇ ਸੀਗੇ। ਤੇ ਇਸ ਇਲਾਕੇ ਦੇ ਵਿੱਚ ਤੁਸੀਂ ਵੇਖੋ ਵੀ ਆਹ ਵੱਖੋ ਵੱਖ ਕਾਰਵਾਈਆਂ। ਆਹ ਵੀਰ ਇੱਥੇ 1509 ਸੀ, ਇਹਨੇ ਉਹ ਵੱਢ ਕੇ ਤੇ ਝਾੜ ਘਟੇ ਐਤਕਾਂ ਬਾਰਿਸ਼ਾਂ ਨਾਲ। ਹੜ੍ਹਾਂ ਵਾਲੇ ਏਰੀਏ 'ਚ ਤਾਂ 100% ਹੀ ਖਤਮ ਆ, ਦੂਜੇ ਵੀ ਜਿਹੜੇ 23-24 ਕੁਇੰਟਲ ਨਿਕਲਣੀ ਸੀ, ਉੱਥੇ 15-16 ਕੁਇੰਟਲ ਹੀ ਨਿਕਲ ਰਹੀ ਆ। ਅਤੇ ਹੁਣ ਉਹ ਆਂਹਦੇ ਹੁੰਦੇ ਨਾ ਵਿਚਾਰੇ ਤਰਲੇ ਹੀ ਹੁੰਦੇ ਆ। ਹੁਣ ਆਹ ਤੀਜੀ ਫਸਲ ਦੇ ਕੋਸ਼ਿਸ਼ ਆ, ਆਹ ਫਲੀਆਂ ਬੀਜਤੀਆਂ ਵਾ, ਆਹ ਸੁਪਰੀਮ 110 ਝੋਨਾ ਖੜ੍ਹਾ ਆ, ਬਹੁਤ A1 ਆ, ਬੜੀ ਇਹਦੀ ਸੇਵਾ ਕੀਤੀ ਆ ਗੁਰਬਖਸ਼ ਨੇ। ਇਹਨੂੰ ਹਲਕਾ ਜਿਹਾ ਹਲਦੀ ਦਾ ਆਉਣ ਲੱਗਾ ਸੀਗਾ, ਪਰ ਉਹਨੂੰ ਸਮੇਂ ਸਿਰ ਰੋਕ ਲਿਆ ਗਿਆ। ਇਸ ਵੇਲੇ ਦਾਣੇ ਦੂਣੇ ਬੜੇ ਵਧੀਆ ਟੌਪ ਦੇ ਆ। ਆਹ ਵੇਖੋ, ਨਾਲੋਂ ਨਾਲ ਬਿਜਲੀ ਆ ਰਹੀ ਆ, ਪਾਣੀ ਲੱਗ ਰਹੇ ਆ, ਹੈ ਨਾ ਜੀ। ਔਰ ਮਟਰਾਂ ਦੀ ਬਿਜਾਈ ਵੀ ਤੇਜ਼ੀ ਨਾਲ ਚੱਲਣ ਡਈ ਆ। ਜਿਹੜੇ ਆਲੂਆਂ ਵਾਲੇ ਆ, ਉਹ ਆਲੂਆਂ ਦੇ ਦੁਆਲੇ ਵੀ ਹੋ ਗਏ ਆ। ਤੇ ਆਹ ਸਾਰੇ ਫਰੂਟ ਵਾਲੇ ਆ, ਅਸੀਂ ਦੇਖਣ ਡਏ ਆ। ਇਹ ਟੋਟਲੀ ਇਹਨੂੰ ਵਾਹ ਵਾਹ ਕੇ ਹੀ ਆ। ਤੁਸੀਂ ਇੰਨੀ ਕਿਸਮ ਦਾ ਘਾਹ ਵੇਖ ਰਹੇ ਹੋਵੋਗੇ ਤੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਰਾਉਂਡ ਅਪ ਵਗੈਰਾ ਨਹੀਂ ਵਰਤੀ ਜਾ ਰਹੀ ਆ। ਸਾਰੀ ਕਿਸਮ ਦੇ ਫਰੂਟ ਦੇ ਦਰਖਤ ਅਸੀਂ ਪਿਛਲੇ 6-7 ਸਾਲਾਂ ਦੇ ਵਿੱਚ ਜਿੱਥੋਂ ਵੀ ਜੋ ਮਿਲਦਾ ਉਹ ਲਿਆ ਕੇ ਲਾਏ ਆ। ਤੇ ਕਿੰਨੂ ਨੂੰ ਬਹੁਤ ਸੋਹਣਾ ਆਇਆ ਹੋਇਆ ਫਲ। ਤੇ ਆਹ ਅੰਬ ਵੀ ਅੱਗੇ ਨਾਲੋਂ ਬਹੁਤ ਸੋਹਣਾ ਹੋ ਗਿਆ। ਇਹਨੂੰ ਸਪੋਰਟ ਦੀ ਲੋੜ ਹੈ, ਇਹਨੂੰ ਦੋ ਚਾਰ ਫਰੂਟ ਆ ਵੀ ਗਏ ਸੀਗੇ, ਪਰ ਆਹ ਦੇਖੋ, ਆਹ ਦੇਖੋ, ਆਹ ਕਿੰਨੂ ਨੂੰ ਬਹੁਤ ਸੋਹਣਾ ਫਲ ਆਇਆ। ਤੇ ਉਹ ਪਰਾਂ ਮੇਰੇ ਖਿਆਲ ਸੰਤਰਾ ਆ।
ਨਹੀਂ, ਕਿੰਨੂ
ਉਹ ਵੀ ਕਿੰਨੂ ਆ। ਤੇ ਇੱਕ ਚੀਜ਼ ਤੁਹਾਨੂੰ ਦੱਸਣੀ ਸੀ, ਆਹ ਜਿਹੜੀਆਂ ਘੱਟ ਹਰੇ ਰੰਗ ਦੀਆਂ ਟਾਹਣੀਆਂ ਹੁੰਦੀਆਂ ਨਾ, ਇਹਨਾਂ ਨੂੰ ਨਾ ਨਾਲੋਂ ਨਾਲ ਹੀ, ਆਹ ਦੇਖੋ ਕਿਉਂ ਬੂਟੇ ਦੀ ਜਾਨ ਮਰਦੀ ਆ, ਇਹਨਾਂ ਨੂੰ ਨਾਲੋਂ ਨਾਲ ਕੱਟਣਾ ਹੁੰਦਾ, ਪ੍ਰੂਨਿੰਗ ਕਰਨੀ ਹੁੰਦੀ ਆ। ਜਿਹੜੀ ਬਿਲਕੁਲ ਹਰੇ ਰੰਗ ਦੀ ਟਹਿਣੀ ਆ ਉਹ ਰੱਖਣੀ ਹੁੰਦੀ ਆ ਤੇ ਥੱਲਿਓਂ ਤਣੇ ਤੋਂ ਵੀ ਤਕਰੀਬਨ ਤਕਰੀਬਨ 3 ਫੁੱਟ ਤੱਕ ਜਿਹੜੀ ਆ ਨਾ ਕਟਿੰਗ ਕਰਕੇ ਤਣੇ ਨੂੰ ਮਜ਼ਬੂਤ ਕਰ ਲੈਣਾ ਚਾਹੀਦਾ ਵੀ ਜਿਹੜੀ ਕਨੋਪੀ ਆ ਉਹ ਸੋਹਣੀ ਬਣੇ। ਹੁਣ ਆਹ ਦੇਖੋ, ਜੇ ਇਹਨਾਂ ਨੂੰ ਆਪਾਂ ਸਪੋਰਟ ਨਹੀਂ ਦਿੰਦੇ ਤੇ ਇਹ ਫਰੂਟ ਦੇ ਭਾਰ ਨਾਲ ਹੀ ਥੱਲੇ ਜਿਹੜੀਆਂ ਨਾ ਟਾਹਣੀਆਂ ਫੜ ਜਾਂਦੀਆਂ। ਤੇ ਆਹ ਜਿਹੜੀਆਂ ਉੱਪਰ ਨਿਕਲੀਆਂ ਵਾ, ਇਹਨਾਂ ਸਾਰਿਆਂ ਨੂੰ ਕੱਟਣਾ ਬਣਦਾ ਵਾ। ਬਾਕੀ ਵੀ ਜਿੰਨੇ ਇੱਥੇ ਹੈਗੀ, ਪੱਥਰਨਾਕ ਹੈਗੀ ਆ, ਚੀਕੂ ਹੈਗਾ ਆ, ਆੜੂ ਹੈਗਾ ਆ, ਤੇ ਉਹ ਲਗਾਟ ਹੈਗੀ ਆ, ਫਾਲਸਾ ਹੈਗਾ ਆ ਤੇ ਐਵਾਕਾਡੋ ਵੀ ਹੈਗਾ ਆ। ਸਾਡੀ ਜਿਹੜੀ ਲੀਚੀ ਆ, ਇਹਨੇ ਵੀ ਬਹੁਤ ਸੋਹਣੀ ਸ਼ੇਪ ਲਈ ਆ। ਬੜਾ ਜ਼ੋਰ ਲਵਾਇਆ ਵਾ। ਅਸੀਂ ਚਾਰ ਲੀਚੀਆਂ ਲਾਈਆਂ ਸੀ, ਜਿਹਦੇ ਵਿੱਚੋਂ ਦੋ ਜਿਹੜੀਆਂ ਉਹ ਚੱਲੀਆਂ। ਤੇ ਆਹ ਸਾਰੀ ਲਾਈਨ ਪਰਲੀ ਫਾਲਸੇ ਦੀ ਆ, ਠੀਕ ਹੈ ਜੀ। ਆਹ ਜਿਹੜੀਆਂ ਉਹ ਗਾਵਾਂ ਨੇ ਉੱਥੇ, ਤੁਹਾਨੂੰ ਪਤਾ ਆ, ਉਹ ਇੱਕ ਉਹਨਾਂ ਚੋਂ ਦੂਜੀ ਵੀ ਹੈਗੀ, ਸਾਹੀਵਾਲ ਵੀ ਆ, ਉਹਨਾਂ ਵਾਸਤੇ ਆ ਔਰਗੈਨਿਕ ਚਾਰਾ ਹੀ ਆ। ਤੇ ਆਹ ਫਾਲਸੇ ਵਾਲੀ ਲਾਈਨ ਆ। ਤੇ ਆਹ ਸੁੱਖ ਨਾਲ 2020 ਚ ਲਾਇਆ ਨਾ ਆਪਾਂ, ਆਹ 2020 ਦੇ ਵਿੱਚ ਆਹ ਐਵਾਕਾਡੋ ਲਾਇਆ ਸੀ ਆਪਾਂ ਸਿੰਘ ਐਗਰੋ ਨਰਸਰੀ ਹਰਮਨ ਕੋਲ ਲਿਆ ਕੇ। ਇਹਨੇ ਵੀ ਸੋਹਣੀ ਸ਼ੇਪ ਇਦਾਂ ਦੀ ਲੈ ਲਈ ਆ। ਗੁੜਮਾਰ ਉਹ ਤੁਹਾਨੂੰ ਪਰਾਂ ਨਾਲ ਨਜ਼ਰ ਆ ਰਿਹਾ ਤੇ ਆਹ ਕਾਠਾ ਕਮਾਦ ਵੀ ਹੈਗਾ ਆ, ਆਹ ਨਾਲ ਜਿਹੜਾ। ਤੇ ਆਹ ਵੀ ਦੇਖੋ ਤੁਸੀਂ, ਆਹ ਜਿਹੜੀ ਆ ਇਹ ਵੀ ਅੰਬ ਦੀ ਵੈਰਾਈਟੀ ਆ। ਆਹ ਅੰਜੀਰ ਤੁਸੀਂ ਦੇਖੋ, ਇਹ ਅੰਜੀਰ ਦੀਆਂ ਨਾ ਚਾਰ ਵੈਰਾਈਟੀਆਂ ਹੁੰਦੀਆਂ ਵਾ, ਉਹਨਾਂ ਚੋਂ ਇੱਕ ਆ। ਤੇ ਇਹਨੂੰ ਹੁਣ ਸਪੋਰਟ ਵੀ ਦਿੱਤੀ ਆ ਵੈਸੇ, ਤੇ ਜਦੋਂ ਇਹਨੂੰ ਫਰੂਟ ਆਊਗਾ ਤੇ ਬਾਅਦ ਵਿੱਚ ਇਹਦਾ ਹਿਸਾਬ ਕਿਤਾਬ ਲਾਉਣਾ ਪਊਗਾ। ਆਹ ਵੀ ਸੰਤਰਾ ਹੀ ਆ। ਤੇ ਇੱਕ ਆਹ ਅਮਰੂਦ ਆ ਇਲਾਹਾਬਾਦੀ, ਇਹ ਵੀ ਉੱਥੇ ਸਿੰਘ ਐਗਰੋ ਨਰਸਰੀ ਦਾ ਆ। ਆਹ ਜਿਹੜਾ ਆ ਲਾਲ ਅਮਰੂਦ ਆ ਤੇ ਆਹ ਹੈਗਾ ਸਾਡਾ ਸੇਬ, ਠੀਕ ਹੈ ਜੀ। ਆਹ ਜਿਹੜਾ ਜਿੰਨਾ ਇਲਾਕਾ ਨਾ ਸਾਰਾ, ਇਹ ਸਾਰਾ ਡੈਡੀਕੇਟ ਆ ਸਬਜ਼ੀ ਨੂੰ ਤੇ ਔਰਗੈਨਿਕ ਗਤੀਵਿਧੀਆਂ ਨੂੰ। ਆ ਬਰਮਾ ਡੇਕਾਂ ਵਾ, ਇਹ ਜਿਵੇਂ ਜਿਵੇਂ ਵੱਧ ਵੁੱਧ ਜਾਂਦੀਆਂ ਮੁੜ ਕੇ ਵੱਢ ਲਿਆ ਜਾਂਦਾ ਵਾ। ਤੁਣ ਹੈਗੀ ਆ ਤੇ ਇੱਥੇ ਪਿਲਕਣ ਹੁੰਦੀ ਸੀ, ਆਹ ਦੇਖੋ ਅਜੇ ਵੀ ਉਹਦੀਆਂ ਨਿਸ਼ਾਨੀਆਂ ਵਾ, ਪਰ ਉਹ ਬੜਿਆਂ ਰੁੱਖਾਂ ਨੂੰ ਖਾਣ ਲੱਗ ਪਈ ਤੇ ਉਹਨੂੰ ਖਤਮ ਕਰਨਾ ਪਿਆ। ਤੇ ਸਾਗਵਾਨ ਦੇ ਬੂਟੇ ਵੀ ਜਿਹੜੇ ਆ ਦੋ ਤਿੰਨ ਵੱਢ ਲਏ ਗਏ ਸੀ, ਉਹਦੀ ਲੱਕੜ ਵਰਤ ਲਈ ਗਈ। ਤੇ ਕੁਝ ਇਦਾਂ ਦਾ ਮਾਹੌਲ ਆ, ਕੰਬਾਈਨ ਵਾਲੇ ਵੀ ਆ। ਤੇ ਆਹ ਮਹਾਰਾਣੀ ਜਿਹੜੀ ਆ ਉਹ ਖਾ ਪੀ ਕੇ ਤੇ ਉਹ ਡਈ ਜੇ ਐਸ਼ ਕਰਨ। ਉਹ ਪਰਾਂ ਰੂੜੀ ਜਮ੍ਹਾਂ ਕਰ ਲਈ ਜਾਂਦੀ ਆ, ਜੋ ਘਾਸ ਫੂਸ ਰਹਿੰਦ ਖੂੰਹਦ ਆ ਉਹ ਵੀ ਸਾਰੀ ਨਾਲੋਂ ਨਾਲ ਚੱਲਦੀ ਆ। ਤੋ ਸਾਰੇ ਸਾਥੀਆਂ ਨੂੰ ਬੇਨਤੀ ਹੁਣ ਇਹੀ ਆ ਵੀ ਆਪਾਂ ਹੜ੍ਹਾਂ 'ਚ ਵੀ ਦੇਖਿਆ, ਕਰੋਨੇ 'ਚ ਵੀ ਦੇਖਿਆ, ਲੜਾਈ 'ਚ ਵੀ ਵੇਖਿਆ ਵੀ ਜਿਹੜੀ ਅਸਲੀ ਜਿਹੜੀ ਖੇਡ ਆ ਨਾ, ਉਹ ਹੈਗੀ ਆ ਭੋਜਨ ਸੁਰੱਖਿਆ ਦੀ ਆਜ਼ਾਦੀ। ਜੇ ਤੁਹਾਡੇ ਕੋਲ ਆਪਣੇ ਜੋਗਾ ਆਪਣੀਆਂ ਫਲ, ਸਬਜ਼ੀਆਂ, ਤੇਲ ਫਸਲਾਂ, ਅਨਾਜ ਫਸਲਾਂ ਤੇ ਦੁੱਧ ਹੈਗਾ ਤੇ ਤੁਸੀਂ ਰਾਜੇ ਜੇ, ਫਿਰ ਤੁਹਾਨੂੰ ਕਿਸੇ ਵਰਲਡ ਆਰਡਰ ਦਾ ਕੋਈ ਖਤਰਾ ਨਹੀਂਗਾ। ਤੇ ਹੁਣ ਬੜਾ ਵਧੀਆ ਸਮਾਂ ਆ ਤੇ ਬਾਗਬਾਨੀ ਮਹਿਕਮੇ ਦੀਆਂ ਕਿੱਟਾਂ ਵੀ ਬਹੁਤ ਵਧੀਆ ਆ। ਹੁਣ ਮੇਲੇ 'ਚੋਂ ਵੀ ਲੋਕਾਂ ਨੇ ਬਹੁਤ ਲਿਆਂਦੀਆਂ ਹੋਣਗੀਆਂ ਤੇ ਅਸੀਂ ਵੀ ਬੀਜ ਸਾਰੇ ਇਕੱਠੇ ਕੀਤੇ ਆ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਵਿਖਾਵਾਂਗੇ, ਕਿਉਂਕਿ ਹੁਣ ਜ਼ਿਆਦਾ ਸਾਡਾ ਜਿਹੜਾ ਸਮਾਂ ਆ ਉਹ ਤੇ ਉਹਨਾਂ ਪੰਜਾਂ ਪਿੰਡਾਂ 'ਚ, ਨਬੀ ਨਗਰ 'ਚ ਤੇ ਦਬੁਰਜੀ, ਰਾਮਪੁਰ ਤੇ ਬਰਿਆਰ ਤੇ ਰਣਸੀਕੇ ਤੱਲੇ 'ਚ ਹੀ ਰਹਿਣਾ ਆਪਾਂ ਲਗਾਤਾਰ। ਪਰ ਚਲੋ ਵਿੱਚੋਂ ਕਿਤੇ ਟਾਈਮ ਕੱਢ ਕੇ ਤੁਹਾਨੂੰ ਆ ਵਿਖਾਇਆ ਕਰਾਂਗੇ ਵੀ ਇਦਾਂ ਦੀ ਸਬਜ਼ੀ ਹੋ ਗਈ ਆ। ਧੰਨਵਾਦ ਜੀ। ਉਹ ਉਧਰ ਹਰ ਕਿਸਮ ਦਾ ਮਤਲਬ ਉਧਰ ਨਿੰਮਾਂ ਹੈਗੀਆਂ ਵਾ, ਅਰਜਨ ਹੈਗਾ ਵਾ, ਉਹ ਮੈਂ ਉਧਰ ਤੁਹਾਨੂੰ ਲੈ ਕੇ ਨਹੀਂ ਗਿਆ। ਉਹਦੇ ਪੱਤੇ ਪੁੱਤੇ ਸਾਰੇ ਫਸਟ ਕਲਾਸ ਕੰਮ ਆ ਜਾਂਦੇ ਆ। ਧੰਨਵਾਦ ਜੀ।